ਜਿਹੜੀ ਹੁਣ ਤੁਸੀਂ ਮੇਰੇ ਪਿਛਲੇ ਪਾਸੇ ਜਗ੍ਹਾ ਦੇਖ ਰਹੇ ਹੋ, ਇਹ ਉਹਨਾਂ ਦੀ ਜਗ੍ਹਾ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਤੇ ਪੱਥਰ ਸਿੱਟਿਆ ਸੀ ਤੇ ਅਫਗਾਨਿਸਤਾਨ ਦੇ ਵਿੱਚ। ਹੁਣ ਇੱਥੇ ਮੁੰਡੇ ਜੇ ਫਿਰਦੇ ਸੀ ਯਾਰ, ਇੰਨੇ ਕੁ ਢੀਠ ਸੀ ਨਾ ਪਤੰਦਰ, ਇੰਨੇ ਕੁ ਢੀਠ ਸੀ, ਮਾਂ ਦੇ ਪੁੱਤ ਜੇਬਾਂ 'ਚ ਹੱਥ ਮਾਰਨ ਤੱਕ ਜਾਂਦੇ ਸੀ, ਫੋਨ ਖੋਹਣ ਤੱਕ ਜਾਂਦੇ ਸੀ। ਪਰ ਮੈਂ ਇਹਨਾਂ ਬੰਦਿਆਂ ਨੂੰ ਆ ਕੇ ਸਮਝਾਇਆ, ਇਹਨਾਂ ਨੂੰ ਇਹਨਾਂ ਨੂੰ ਮੈਂ ਲਿਖ ਕੇ ਦਿੱਤਾ ਪਰਸ਼ੀਅਨ ਦੇ ਵਿੱਚ, ਮੈਂ ਕਿਹਾ ਬੰਦਿਆਂ ਨੂੰ ਸਮਝਾਓ, ਅਦਰਵਾਈਜ਼ ਮੈਂ ਕਾਲ ਕਰੂੰਗਾ ਤਾਲਿਬਾਨ ਨੂੰ। ਤਾਲਿਬਾਨ ਵਾਲੇ ਸਿਕਿਉਰਿਟੀ ਕਰ ਰਹੇ ਸੀ, ਉਹ ਕਹਿੰਦਾ ਮੇਰੇ ਦਸ ਜਵਾਕ ਨੇ। ਮੈਂ ਕਮਾਲ ਆ ਯਾਰ। ਇਹਨੂੰ ਵੀ ਬਾਈ ਨੂੰ ਮੈਂ ਸਕੀਮ ਜੀ ਨਾਲ ਪੁੱਛ ਕੇ ਦੇਖਦਾ। शादी हो गया शादी?
हाँ हाँ।
कितने बच्चे हैं?
लायान को देगा।
हिंदुओं के तीन सौ घर थे यहाँ पे।
हाँ, तीन सौ को घर हो।
अभी चले गए सारे?
बस कापुर बाजार, काबुल बाजार।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਅਫਗਾਨਿਸਤਾਨ। ਜਗ੍ਹਾ ਦਾ ਨਾਮ ਆ ਜੀ ਕੰਧਾਰ। ਅਫਗਾਨਿਸਤਾਨ ਦਾ ਦੂਜੇ ਨੰਬਰ ਦਾ ਸਭ ਤੋਂ ਵੱਡਾ ਸ਼ਹਿਰ ਹੈ ਜੀ ਕਾਬੁਲ ਤੋਂ ਬਾਅਦ ਕੰਧਾਰ, ਤੇ ਇਹ ਤਾਲਿਬਾਨ ਦਾ ਮੇਨ ਹੈੱਡਕੁਆਟਰ ਆ। ਇਹ ਉਹੀ ਜਗ੍ਹਾ ਜੀ ਜਿੱਥੇ ਤਾਲਿਬਾਨ ਪੈਦਾ ਹੋਇਆ ਸੀ। ਇੱਥੋਂ ਉੱਠ ਕੇ ਹੀ ਤਾਲਿਬਾਨ ਅੱਡ-ਅੱਡ ਥਾਵਾਂ ਦੇ ਉੱਤੇ ਫੈਲਿਆ ਤੇ ਅੱਜ ਦੀ ਡੇਟ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਦਾ ਰਾਜ ਕਾਇਮ ਹੋ ਗਿਆ। ਤੇ ਇੱਥੇ ਇੱਕ ਉਹ ਸ਼ਖਸ ਵੀ ਪੈਦਾ ਹੋਇਆ ਜੀ ਜਿਹਦਾ ਇਤਿਹਾਸ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਦਾ। ਤੁਸੀਂ ਵਲੀ ਕੰਧਾਰੀ ਬਾਰੇ ਸੁਣਿਆ ਹੋਣਾ। ਵਲੀ ਕੰਧਾਰੀ ਬਾਰੇ ਜੇ ਨਹੀਂ ਸੁਣਿਆ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਉਹ ਬੰਦਾ ਜੀ ਵਲੀ ਕੰਧਾਰੀ ਜਿਹਨੇ ਗੁਰੂ ਨਾਨਕ ਸਾਹਿਬ ਜੀ ਦੇ ਉੱਪਰ ਪੱਥਰ ਸਿੱਟਿਆ ਸੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਆਪਦੇ ਹੱਥ ਦੇ ਨਾਲ ਉਸ ਪੱਥਰ ਨੂੰ ਰੋਕ ਕੇ ਉਹਦਾ ਹੰਕਾਰ ਤੋੜਿਆ ਸੀ ਤੇ ਗੁਰੂ ਨਾਨਕ ਸਾਹਿਬ ਜੀ ਦਾ ਹੱਥ, ਗੁਰੂ ਨਾਨਕ ਸਾਹਿਬ ਜੀ ਦੇ ਪੰਜੇ ਦਾ ਨਿਸ਼ਾਨ ਉਸ ਪੱਥਰ ਦੇ ਉੱਪਰ ਛਪ ਗਿਆ। ਤੇ ਉਹ ਗੁਰਦੁਆਰਾ ਸਾਹਿਬ ਜਿੱਥੇ ਅੱਜ ਬਣਿਆ ਹੋਇਆ ਪੰਜਾ ਸਾਹਿਬ ਆ ਜੀ ਹਸਨ ਅਬਦਾਲ ਪਾਕਿਸਤਾਨ ਦੇ ਵਿੱਚ। ਤੇ ਉਹ ਵਲੀ ਕੰਧਾਰੀ ਦਾ ਇਤਿਹਾਸ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਦਾ ਤੇ ਕਿਹਾ ਜਾਂਦਾ ਵੀ ਉਹ ਵਲੀ ਕੰਧਾਰੀ ਇਸ ਕੰਧਾਰ ਦੇ ਵਿੱਚ ਪੈਦਾ ਹੋਇਆ ਸੀ। ਕੱਲ ਮੈਂ ਉਹਦੇ ਬਾਰੇ ਥੋੜਾ ਬਹੁਤ ਰਿਸਰਚ ਕਰ ਰਿਹਾ ਸੀ ਤਾਂ ਉਹਦੇ ਅਕੋਰਡਿੰਗ ਇਹੀ ਪਤਾ ਲੱਗਿਆ ਕਿ ਉਹ ਬੰਦਾ ਜਿਹੜਾ ਵਲੀ ਕੰਧਾਰੀ ਸੀ ਉਹਨੂੰ ਲੋਕ ਇੱਥੋਂ ਦੇ ਸੰਤ ਮੰਨਦੇ ਨੇ ਤੇ ਉਹ ਵਲੀ ਕੰਧਾਰੀ ਇਸ ਕੰਧਾਰ ਦਾ ਰਹਿਣ ਵਾਲਾ ਸੀ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਉਹਦੀ ਸ਼ਰਾਈਨ ਵੀ ਦੇਖਣ ਜਾਵਾਂਗੇ। ਤੇ ਬਾਕੀ ਅੱਜ ਖੁੱਲਾ ਟਾਈਮ ਸੀ ਮੇਰੇ ਕੋਲ, ਮੈਂ ਦਿਨੇ ਥੋੜਾ ਜਿਹਾ ਲੇਟ ਉੱਠਿਆ ਕਿਉਂਕਿ ਹੋਰ ਕਿਤੇ ਜਾਣਾ ਨਹੀਂ ਸੀ ਤੇ ਕੰਧਾਰ ਦੇ ਵਿੱਚ ਕੋਈ ਬਾਹਲੀਆਂ ਚੀਜ਼ਾਂ ਦੇਖਣ ਵਾਲੀਆਂ ਹੈ ਵੀ ਨਹੀਂ। ਬਾਕੀ ਮੋਟੀਆਂ-ਮੋਟੀਆਂ ਗੱਲਾਂ ਕੰਧਾਰ ਬਾਰੇ ਤੁਹਾਨੂੰ ਮੈਂ ਦੱਸਤਾ ਸੀ ਵੀ ਬਹੁਤ ਖਤਰਨਾਕ ਸ਼ਹਿਰ ਹੈ ਜੀ ਇਹ ਕੰਧਾਰ, ਤੇ ਵੀ ਪੁਰਾਣੇ ਟਾਈਮਾਂ ਦਾ ਵੀ ਇਹਦੇ ਨਾਲ ਬਹੁਤ ਲੰਬਾ ਇਤਿਹਾਸ ਜੁੜਦਾ ਆਇਆ। ਤੇ ਮੈਂ ਇੱਕ ਉਹ ਕੱਲ ਤੁਹਾਨੂੰ ਸਟੋਰੀ ਵੀ ਸੁਣਾਈ ਸੀ ਕੱਲ ਵਾਲੇ ਵਲੌਗ ਦੇ ਵਿੱਚ ਵੀ ਏਅਰ ਇੰਡੀਆ ਦਾ ਜਹਾਜ਼ ਹਾਈਜੈਕ ਕਰਕੇ ਕਾਠਮਾਂਡੂ ਤੋਂ ਜਿਹੜਾ ਦਿੱਲੀ ਜਾਣਾ ਸੀ, ਉਹ ਕਾਠਮਾਂਡੂ ਤੋਂ ਦਿੱਲੀ ਜਾਣ ਦੀ ਬਜਾਏ ਉਹਨੂੰ ਕੰਧਾਰ ਦੇ ਵਿੱਚ ਲੈ ਆਏ ਸੀ। ਉਹ ਸਾਰੀ ਸਟੋਰੀ ਮੈਂ ਕੱਲ ਵਾਲੇ ਵਲੌਗ ਦੇ ਵਿੱਚ ਸੁਣਾਈ ਸੀ। ਫਿਲਹਾਲ ਅੱਜ ਦੀ ਡੇਟ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਵਲੀ ਕੰਧਾਰੀ ਦੀ ਉਸ ਜਗ੍ਹਾ ਤੇ ਜਿੱਥੇ ਉਹਨਾਂ ਦੀ ਸ਼ਰਾਈਨ ਬਣੀ ਹੋਈ ਆ। ਦੁਪਹਿਰ ਦਾ ਢਾਈ ਵਜੇ ਦਾ ਟਾਈਮ ਆ। ਸ਼ਾਮ ਨੂੰ ਮੈਂ ਤਾਂ ਨਿਕਲਿਆ ਯਾਰ ਕਿਉਂਕਿ ਇਸ ਤੋਂ ਬਾਅਦ ਹੁਣ ਤਿੰਨ, ਸਾਢੇ ਤਿੰਨ, ਚਾਰ ਵਜੇ ਨੂੰ ਇੱਥੇ ਗਰਮੀ ਘਟ ਜੂਗੀ। ਟੈਂਪਰੇਚਰ ਇੱਥੇ ਪੰਜਾਬ ਵਰਗੇ ਹੀ ਆ ਭਾਈ, ਚਾਲੀ ਬਿਆਲੀ ਡਿਗਰੀ ਟੈਂਪਰੇਚਰ ਆ। ਪਰ ਇਹਨਾਂ ਦੇ ਕਮਰੇ ਪਾਉਣ ਦਾ ਸਟਾਈਲ ਹੋਰ ਹਿਸਾਬ ਦਾ। ਰਾਤ ਪੱਖਾ ਲੱਗਿਆ ਹੋਇਆ ਸੀ, ਫੇਰ ਵੀ ਪਤਾ ਨਹੀਂ ਮੈਂ ਕੰਬਲ ਲੈ ਕੇ ਪਿਆ ਪੱਖੇ ਵਾਲੇ, ਮਤਲਬ ਇੰਨੀ ਗਰਮੀ ਦੇ ਵਿੱਚ ਵੀ। ਹੁਣ ਉਹ ਸਾਹਮਣੇ ਚੌਂਕ ਆ ਗਿਆ, ਉੱਥੋਂ ਚੌਂਕ ਤੋਂ ਆਪਾਂ ਟੈਕਸੀ ਲੈਣੀ ਆ।
ਇੱਥੇ ਜੇ ਕਰੰਸੀ ਐਕਸਚੇਂਜ ਵਾਲਾ ਹੋਇਆ, ਆਪਾਂ ਉਹ ਤੋਂ ਕਰੰਸੀ ਵੀ ਐਕਸਚੇਂਜ ਕਰਾਉਣੀ ਆ। ਇੰਡੀਅਨ ਪਈ ਆ ਮੇਰੇ ਕੋਲ ਚਾਰ ਪੰਜ ਹਜ਼ਾਰ ਰੁਪਈਆ, ਕਿਸੇ ਕੰਮ ਦਾ ਤਾਂ ਹੈ ਨਹੀਂ ਉਹ। ਮੈਂ ਕਿਹਾ ਚੱਲ ਅਫਗਾਨਿਸਤਾਨ ਵਾਲੇ 'ਚ ਚੇਂਜ ਕਰਾ ਲੈਂਦੇ, ਇੱਥੇ ਤਾਂ ਕਰ ਵੀ ਦੇਣਗੇ। ਜੇ ਕਿਤੇ ਗਾਹਾਂ ਹੋਰ ਜਾਣਾ ਪੈ ਗਿਆ, ਉੱਥੇ ਕਰਨੀ ਨਹੀਂ ਉਹਨਾਂ ਨੇ। ਉਹ ਫਿਰ ਚਾਰ ਪੰਜ ਹਜ਼ਾਰ ਰੁਪਈਆ ਮੈਂ ਹੀ ਜੇਬ 'ਚ ਪਾਈ ਫਿਰਦਾ। ਠੀਕ ਹੈ, ਠੀਕ ਹੈ। ਤੇ ਹੁਣ ਮੈਂ ਪਰਲੇ ਪਾਸੇ ਉਹ ਟੈਕਸੀ ਫੜਨ ਦੀ ਕੋਸ਼ਿਸ਼ ਕਰਦਾ, ਉੱਥੇ ਖੜੀਆਂ ਨੇ। ਲਓ ਜੀ। ਹਾਂ ਜੀ, ਨਮਸਕਾਰ, ਕੈਸੇ ਹੋ? ਠੀਕ ਹੋ? ਚਲੋ ਜੀ। ਸ਼ਹਿਰ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ ਭਈ ਵਧੀਆ ਸਾਫ਼ ਸੁਥਰਾ ਬਣਿਆ ਹੋਇਆ, ਪਰ ਗਰਮੀ ਬਹੁਤ ਜ਼ਿਆਦਾ ਆ ਬਈ, ਚਾਲੀ ਬਿਆਲੀ ਡਿਗਰੀ ਟੈਂਪਰੇਚਰ ਆ। ਤੁਰ ਕੇ ਜਾਣਾ ਸੀ ਵੈਸੇ ਤਾਂ ਆਪਾਂ, ਪੰਜ ਸੌ ਮੀਟਰ ਵੀ ਨਹੀਂ ਹੈਗਾ, ਪਰ ਗੱਲ ਐ ਆ ਯਾਰ ਵੀ ਗਰਮੀ ਬਹੁਤ ਜ਼ਿਆਦਾ ਆ, ਤਾਂ ਕਰਕੇ ਮੈਂ ਟੈਕਸੀ ਕਰਾ ਲਈ। ਨਹੀਂ ਤਾਂ ਜਦੋਂ ਆਪਾਂ ਤਜਾਕਿਸਤਾਨ, ਉਜ਼ਬੇਕਿਸਤਾਨ ਘੁੰਮਦੇ ਸੀ, ਉੱਥੇ ਤਾਂ ਇੱਕ ਦੋ ਕਿਲੋਮੀਟਰ ਦਾ ਪਤਾ ਹੀ ਨਹੀਂ ਲੱਗਦਾ ਸੀ ਜਾਣ ਲੱਗੇ। ਇਸ ਚੌਂਕ ਦਾ ਨਾਮ ਹੈਗਾ ਜੀ ਮਦਦ ਚੌਂਕ। ਇੱਥੋਂ ਆਪਾਂ ਨੂੰ ਇੱਕ ਹੋਰ ਟੈਕਸੀ ਲੈਣੀ ਪੈਣੀ ਆ। ਚੱਲੋ, ਸੇਵਕ ਇੱਥੇ ਤਾਂ ਹੀ ਆਉਂਦੇ ਨੇ। ਇੱਥੋਂ ਆਪਾਂ ਨੂੰ ਇੱਕ ਹੋਰ ਟੈਕਸੀ ਲੈਣੀ ਪੈਣੀ ਆ ਬਾਬਾ ਸਾਹਿਬ ਜਾਣ ਵਾਸਤੇ। ਵਲੀ ਕੰਧਾਰੀ ਦੇ ਨਾਂ ਤੋਂ ਨਹੀਂ ਜਾਣਦੇ। ਮੈਂ ਵਲੀ ਕੰਧਾਰੀ ਪੁੱਛਿਆ, ਮੈਂ ਕਿਹਾ ਵਲੀ ਕੰਧਾਰੀ ਜਾਣਾ, ਉਹ ਕਹਿੰਦੇ ਪਤਾ ਨਹੀਂ ਬਈ। ਫਿਰ ਉਹਨਾਂ ਨੂੰ ਮੈਂ ਦਿਖਾਇਆ ਗੂਗਲ ਤੇ ਕੱਢ ਕੇ, ਫਿਰ ਉਹਨਾਂ ਨੇ ਦੱਸਿਆ ਭਾਈ ਤੁਸੀਂ ਬਾਬਾ ਸਾਹਿਬ ਕਹਿਣਾ ਜੇ ਜਾਣਾ ਉੱਥੇ। ਟੈਕਸੀ ਵਾਲਿਆਂ ਨਾਲ ਗੱਲਬਾਤ ਕਰ ਲਈ ਆਪਾਂ, ਉਹ ਕਹਿੰਦਾ ਤੀਹ ਰੁਪਈਆਂ 'ਚ ਤੁਹਾਨੂੰ ਮੈਂ ਉੱਥੇ ਛੱਡ ਆਊਂਗਾ, ਪਰ ਹੋਰ ਸਵਾਰੀਆਂ ਦੀ ਵੇਟ ਕਰਨੀ ਪਊਗੀ। ਮੈਂ ਕਿਹਾ ਚੱਲ ਕੋਈ ਨਾ, ਮੈਂ ਇੰਨੇ ਜੂਸ ਜਾਸ ਪੀਣਾ, ਹੋਰ ਸਵਾਰੀਆਂ ਆਉਣਗੀਆਂ, ਫਿਰ ਉਹਦੇ ਨਾਲ ਆਪਾਂ ਜਾ ਵੜਾਂਗੇ। ਹੁਣ ਇੱਥੇ ਗੰਨੇ ਦਾ ਜੂਸ ਆ ਯਾਰ, ਰੋਹ ਕਹਿ ਦਿੰਦੇ ਇਹਨੂੰ, ਕਹਿੰਦੇ ਰੋਹ। ਮੇਰੇ ਕੋਲੋਂ ਗੰਨੇ ਦਾ ਜੂਸ ਨਿਕਲ ਜਾਂਦਾ। ਇਹ ਪੀ ਕੇ ਫਿਰ ਆਪਾਂ ਦੁਬਾਰੇ ਉੱਥੇ ਟੈਕਸੀ ਕੋਲ ਜਾਵਾਂਗੇ। ਆਹ ਥਾਂ ਤੇ ਵਨ ਗਲਾਸ। ਹਾਂ, ਲਓ ਜੀ, ਬਾਈ ਹੋਰਾਂ ਨੇ ਗਲਾਸ ਲਾਤਾ। ਮੈਂ ਪੁੱਛ ਲਿਆ, ਮੈਂ ਕਿਹਾ ਬਰਫ਼ ਹੈਗੀ ਆ? ਕਹਿੰਦੇ ਜਿਹੜੇ ਹਿਸਾਬ ਦਾ ਤਾਪਮਾਨ ਆ ਬਾਈ, ਬਰਫ਼ ਤਾਂ ਪਾਉਣੀ ਪੈਣੀ ਆ। ਤੇ ਕਈ ਵਾਰ ਨਾ ਹੂੰ ਕਈ ਵਾਰ ਕਿਸੇ ਏਰੀਆ ਦੇ ਵਿੱਚ ਜਾਂਦੇ ਆ, ਉੱਥੇ ਲੋਕ ਬਰਫ਼ ਪਾ ਕੇ ਨਹੀਂ ਪੀਂਦੇ। ਕਾਬੁਲ ਵਾਲੇ ਪਾਸੇ ਬਰਫ਼ ਪਾਉਂਦੇ ਨਹੀਂ ਹੈਗੇ, ਕਿਉਂਕਿ ਉੱਥੇ ਥੋੜ੍ਹਾ ਜਿਹਾ ਮੌਸਮ ਠੰਡਾ ਹੁੰਦਾ। ਇੱਥੇ ਬਰਫ਼ ਜ਼ਰੂਰੀ ਸੀ।
دا زموږ د اشنای عکاسي وکړه.
ਨਾਮ ਕਿਆ ਹੈ ਇਸਕਾ ਨਾਮ?
ګل ګل.
ਗੋਲ। ਏ ਘੋੜਾ ਕਿੱਥੇ ਤੇਰਾ ਘੋੜਾ? ਘੈਂਟ ਆ ਜਵਾਕ ਜਾਈ। ਮੈਂ ਇੱਥੇ ਬਹਿਣ ਲੱਗ ਬਹਿ ਕੇ ਵੇਟ ਕਰ ਰਿਹਾ ਸੀ ਵੀ ਟੈਕਸੀ 'ਚ ਜਦੋਂ ਬਾਕੀ ਪੈਸੇਂਜਰ ਆਉਣਗੇ ਉਦੋਂ ਆਪਾਂ ਚੱਲਾਂਗੇ, ਤੇ ਮੇਰੇ ਆਲੇ ਦੁਆਲੇ ਐ ਮੇਲਾ ਲੱਗ ਗਿਆ। ਆਓ ਦੇਖ, ਖਿੰਡ ਜਾਂਦੇ ਨੇ ਫਿਰ ਜਦੋਂ ਕੈਮਰਾ ਔਨ ਕਰ ਲਈਦਾ। ਤੇ ਹੁਣ ਉਹ ਬਾਈ ਕਹਿੰਦਾ ਦਸ ਮਿੰਟ ਵੀ ਲੱਗ ਸਕਦੇ ਨੇ, ਪੰਦਰਾਂ ਮਿੰਟ ਵੀ ਲੱਗ ਸਕਦੇ ਨੇ। ਵੇਟ ਕਰ ਰਹੇ ਹਾਂ ਫਿਲਹਾਲ ਬਹਿ ਕੇ ਆਪਾਂ। ਇੱਥੇ ਹੁਣ ਐ ਯਾਰ ਵੀ ਤੁਹਾਡੇ ਮੂਹਰੇ ਆ ਕੇ ਬਹਿ ਜਾਣਗੇ, ਐ ਆ ਕੇ ਪੈਰਾਂ ਭਾਰ ਬਹਿ ਗਏ। ਦਸ ਮਿੰਟ ਹੋ ਗਏ, ਪੰਦਰਾਂ ਮਿੰਟ ਹੋ ਗਏ, ਮੈਨੂੰ ਐਂ ਦੇਖੀ ਜਾਂਦੇ ਨੇ ਬੈਠੇ, ਆਪਸ 'ਚ ਗੱਲਾਂ ਕਰੀ ਜਾਂਦੇ ਨੇ ਤੇ ਉਸ ਤੋਂ ਬਾਅਦ ਹੱਸ ਪੈਂਦੇ ਨੇ, ਪਰ ਬੈਠੇ ਹੀ ਨੇ ਮੇਰੇ ਕਨੀ ਮੂੰਹ ਕਰੀ। ਲਓ ਜੀ, ਇਹ ਸੀ ਆਪਣੀ ਟੈਕਸੀ ਤੇ ਟੈਕਸੀ ਦੇ ਵਿੱਚ ਬੀਬੀਆਂ ਬਹਿ ਗਈਆਂ ਤੇ ਉੱਪਰਲੇ ਪਾਸੇ ਦੇਖੋ ਜਵਾਕ ਵੀ ਬਿਠਾ ਲਏ। ਤਸ਼ੱਕਰ। ਆਇਓ ਰੱਬਾ, ਬਾਹਲੀ ਡੂੰਘੀ ਜੀ ਕਾਰ ਆ। ਤੇ ਇੱਥੋਂ ਆਪਾਂ ਘੱਟੋ ਘੱਟ ਹਜੇ ਚਾਰ ਪੰਜ ਕਿਲੋਮੀਟਰ ਜਾਣਾ। ਪੈ ਗਿਆ ਗੇਅਰ? ਇਹ ਤਾਂ ਪਹਿਲਾ ਗੇਅਰ ਹੀ ਨਹੀਂ ਪਿਆ, ਪੰਜਵਾਂ ਕਿਵੇਂ ਪਊਗਾ? ਚਾਰ ਸਵਾਰੀਆਂ ਉੱਪਰ ਬੈਠੀਆਂ ਨੇ, ਛੇ ਸੱਤ ਮਗਰ ਬੈਠੇ ਨੇ। ਇੱਕ ਬਾਬਾ ਇੱਧਰ ਬੈਠਾ, ਇੱਕ ਮੈਂ ਬੈਠਾ, ਇੱਕ ਉਹ ਜਵਾਕ ਉਹਦੀ ਬਾਈ ਦੀ ਗੋਦੀ 'ਚ। ਡਬਲ ਲੋਡ ਹੋਇਆ ਪਿਆ, ਇੱਕ ਤਾਂ ਹੁੰਦਾ ਓਵਰਲੋਡ, ਓਵਰਲੋਡ ਤੋਂ ਵੀ ਡਬਲ ਲੋਡ ਹੋਇਆ ਪਿਆ ਕੰਮ।
ऊपर लोड है।
ਉੱਪਰ ਉੱਪਰ ਵੀ ਲੋਡ ਹੈ। ਉਹ ਫਸ ਗਿਆ ਗੇਅਰ।
बस बस
ਚੱਕ ਹੋ ਗਿਆ ਠੀਕ।
बस बड़ा मार
ਬਸ चलो ठीक है। ऊपर ऊपर कितने हैं?
किधर?
ऊपर
छह आदमी तो है।
चार आदमी?
छह चार किधर है?
छे हैं, छे।
हाँ?
ਅੱਛਾ, ਛੇ ਨੇ ਬਾਈ ਕਹਿੰਦਾ ਉੱਪਰ ਉੱਪਰ ਛੇ, ਚਾਰ ਮੂਹਰਲੀ ਸੀਟ ਤੇ, ਛੇ ਸੱਤ ਮਗਰ ਨੇ। ਚਲ ਤੀਜਾ ਗੇਅਰ ਤਾਂ ਪੈ ਗਿਆ।
बाबा साहब अच्छा जगह है, पानी है बहुत सस्ता है।
हाँ हाँ, वहीं जा रहा हूँ मैं।
हाँ जाओ इधर ही तुमको टाइम पास हो।
हाँ, बाबा साहिब ही जा रहे हैं। ठीक है, आप किधर जा रहे हो?
अब हम भी जा रहे हो दूसरी इलाके में।
दूसरी जगह में।
हाँ बाग है हमारा।
अच्छा ठीक है। बाग है आपका? किस चीज़ का?
हाँ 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 अनार।
अनार का।
हाँ
ठीक है। बेचते भी हो? बेचते हो मंडी में?
हाँ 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 अगर हिंदुस्तान को रास्ता खुले होगी अच्छा बेचता है।
अच्छा। हाँ, हिंदुस्तान को रास्ता खुल गया तो अनार हिंद- हिंदुस्तान भी भेजोगे?
ये बंद है।
अच्छा ठीक है भाई। हिंदुओं के
हाँ, बागा अभी वो नहीं आया, अगर आएगा लोग वो मुलायन को देगा।
हिंदुओं के तीन सौ घर थे यहाँ पे,
तीन सौ को घर हो बस कापुर बाजार, काबुल बाजार सारे हिंदू है।
अभी चले गए सारे। हाँ, काबुल में तो है।
हाँ अभी सारा भाग गया वो जंग लड़ाई वो इधर इतना जायदाद है हिंदू का बहुत ज्यादा।
हम्म, जंग की वजह से। हाँ अच्छा, तो वो जायदाद वो जायदाद ओ यार, वो जायदाद अब किसके पास है?
हाँ वो नहीं आया। अगर वो हम अब कब्जा किया, अभी कब्जा किया वो उस वो मुलायन को देगा अगर वो आएगा, वो नहीं आएगा नो कैसे किसको देगा?
कब्जा कर लिया लोकल लोकल ने, लोकल अफगान ने। हाँ बिल्कुल बिल्कुल बिल्कुल। अगर फिर तो कहाँ मिलेगा?
और
हम्म, ਉਹ ਜੀ ਐ ਆਪਣੀ ਟੈਕਸੀ ਲੱਦੀ ਹੋਈ ਸੀ ਉੱਪਰ, ਬਾਈ ਹੋਰਾਂ ਨੇ ਇੱਥੇ ਲਿਆ ਕੇ ਮੈਨੂੰ ਲਾਤਾ। ਸਾਹਮਣੇ ਇੱਕ ਚੌਂਕ ਬਣਿਆ ਹੋਇਆ, ਚੌਂਕ ਦੇ ਵਿੱਚ ਅਨਾਰ ਬਣਿਆ ਹੋਇਆ ਤੇ ਕਹਿੰਦੇ ਬਾਬਾ ਸਾਹਿਬ ਜੇ ਤੁਸੀਂ ਜਾਣਾ ਤਾਂ ਤੁਹਾਨੂੰ ਇੱਧਰ ਨੂੰ ਜਾਣਾ ਪਊਗਾ। ਮਾੜਾ ਜਿਹਾ ਪੁੱਛ ਕੇ ਫਿਰ ਆਪਾਂ ਚੱਲਦੇ ਆ। ਰਾਹ ਦੇ ਵਿੱਚ ਚੈੱਕ ਪੋਸਟਾਂ ਬਹੁਤ ਸੀ ਤਾਲਿਬਾਨ ਵਾਲਿਆਂ ਦੀਆਂ, ਪਰ ਉਹਨਾਂ ਨੇ ਮੈਨੂੰ ਰੋਕਿਆ ਨਹੀਂ, ਨਾ ਪੁੱਛਿਆ, ਜਾਂ ਫਿਰ ਉਹਨਾਂ ਨੂੰ ਮੈਂ ਦਿਖਿਆ ਹੀ ਨਹੀਂ ਹੋਣਾ, ਇੰਨੀ ਭੀੜ ਜਿਹੀ 'ਚ ਬੈਠਾ ਸੀ ਮੈਂ। ਬਾਬਾ ਸਾਹਿਬ ਤਸ਼ੱਕੁਰ। ਹਾਂਜੀ, ਮੈਂ ਹਿੰਦੁਸਤਾਨ, ਇੰਡੀਆ। ਹੁਣ ਆਪਾਂ ਚੱਲਦੇ ਵੀ ਇਹ ਥੋੜਾ ਜਿਹਾ ਪਹਾੜ ਤੇ ਬਣਿਆ ਹੋਇਆ ਸੀ, ਉੱਚੇ ਜਿਹੇ ਏਰੀਏ 'ਚ ਆ। ਇਧਰੋਂ ਆਪਾਂ ਘੱਟੋ ਘੱਟ ਸੌ ਪੌੜੀ ਚੜ੍ਹ ਕੇ ਉੱਪਰ ਆ ਗਏ। ਉਹ ਸੀ ਥਾਂ ਜਿੱਥੇ ਆਪਾਂ ਨੂੰ ਟੈਕਸੀ ਵਾਲਾ ਲਾਹ ਕੇ ਗਿਆ ਸੀ। ਆਲੇ ਦੁਆਲੇ ਦਾ ਤੁਸੀਂ ਨਜ਼ਾਰਾ ਦੇਖੋ ਯਾਰ, ਨਿੱਕੇ ਨਿੱਕੇ ਪੰਜ ਛੇ ਪਿੰਡ ਵਸੇ ਹੋਏ ਨੇ। ਇੱਕ ਆਹ ਪਿੰਡ ਆ, ਇੱਕ ਉਹ ਪਰੇ ਆ, ਇੱਕ ਉੱਥੇ ਆ, ਇੱਕ ਉਹ ਜਮਾਂ ਪਰੇ ਆ। ਇੱਧਰ ਵੀ ਪਿੰਡ ਵਸਿਆ ਹੋਇਆ। ਉੱਪਰੋਂ ਖੜ੍ਹ ਕੇ ਘੱਟੋ ਘੱਟ ਬਾਰਾਂ ਤੇਰਾਂ ਪਿੰਡਾਂ ਤੇ ਨਜ਼ਰ ਵੱਜ ਰਹੀ ਆ। ਤੇ ਆਹ ਸਾਰਾ ਤੁਸੀਂ ਦੇਖੋ ਬਈ, ਕਿੱਡਾ ਸੋਹਣਾ ਬਾਗ ਵੀ ਬਣਿਆ ਹੋਇਆ, ਵਿੱਚ ਖੇਤੀ ਵੀ ਕੀਤੀ ਹੋਈ ਆ, ਪਿੱਛੇ ਉਹ ਸਾਰਾ ਜੰਗਲ ਵੀ ਆ। ਇਹ ਵੀ ਜਿਹੜਾ ਇਹਨਾਂ ਦਾ ਸ਼ਰਾਈਨ ਬਣੀ ਹੋਈ ਆ ਨਾ, ਜਮਾਂ ਟੌਪ ਤੇ ਬਣੀ ਹੋਈ ਆ। ਤੇ ਉਹਨਾਂ ਦਾ ਜਨਮ ਇੱਥੇ ਹੀ ਹੋਇਆ ਸੀ ਕੰਧਾਰ ਦੇ ਵਿੱਚ। ਇੱਥੋਂ ਦੇ ਲੋਕ ਉਹਨਾਂ ਨੂੰ ਬਾਬਾ ਸਾਹਿਬ ਕਹਿ ਕੇ ਮੰਨਦੇ ਨੇ। ਉਹਨਾਂ ਦਾ ਜਨਮ ਕੰਧਾਰ ਦੇ ਵਿੱਚ ਹੀ ਹੋਇਆ ਸੀ, ਪਰ ਬਾਅਦ ਦੇ ਵਿੱਚ ਕਹਿੰਦੇ ਉਹ ਹਸਨ ਅਬਦਾਲ ਚਲੇ ਗਏ ਸੀ, ਜਿੱਥੇ ਗੁਰਦੁਆਰਾ ਪੰਜਾ ਸਾਹਿਬ ਬਣਿਆ ਹੋਇਆ। ਉੱਥੇ ਵੀ ਉਹਨਾਂ ਨੇ ਆਪ ਦਾ ਡੇਰਾ ਇੱਕ ਉੱਚੇ ਪਹਾੜ ਦੇ ਉੱਤੇ ਲਾਇਆ ਹੋਇਆ ਸੀ। ਸਲਾਮ ਵਾਲੇਕੁਮ। ਬਾਬਾ ਸਾਹਿਬ,
بابا صاحب خورزاده است. بابا صاحب لاندې.
ਬਾਬਾ ਸਾਹਿਬ ਉਹ ਸਾਈਡ ਹੈ। ਇਹ ਇਹ ਕਿਨ ਕੀ ਹੈ ਸ਼ਰਾਈਨ?
شاه حسینی بابا.
ਅੱਛਾ,
خط زدی؟
ਹਾਂਜੀ,
خط زدی؟ کلام او نوشته است.
Okay okay okay. ਇਹ ਕਿਸੇ ਹੋਰ ਬੰਦਿਆਂ ਦੀ ਸ਼ਰਾਈਨ ਬਣੀ ਹੋਈ ਆ, ਮਤਲਬ ਕਬਰ ਬਣੀ ਹੋਈ ਆ। ਇਹਨਾਂ ਨੇ ਕਿਹਾ ਵੀ ਬਾਬਾ ਸਾਹਿਬ ਦੀ ਕਬਰ ਕਿਸੇ ਹੋਰ ਪਾਸੇ ਆ। ਹੁਣ ਇੱਥੇ ਮੁੰਡੇ ਜੇ ਫਿਰਦੇ ਸੀ ਯਾਰ, ਇੰਨੇ ਕੁ ਢੀਠ ਸੀ ਨਾ ਪਤੰਦਰ, ਇੰਨੇ ਕੁ ਢੀਠ ਸੀ, ਮਾਂ ਦੇ ਪੁੱਤ ਜੇਬਾਂ 'ਚ ਹੱਥ ਮਾਰਨ ਤੱਕ ਜਾਂਦੇ ਸੀ, ਫੋਨ ਖੋਹਣ ਤੱਕ ਜਾਂਦੇ ਸੀ। ਫਿਰ ਮੈਂ ਇਹਨਾਂ ਬੰਦਿਆਂ ਨੂੰ ਆ ਕੇ ਸਮਝਾਇਆ, ਇਹਨਾਂ ਨੂੰ ਇਹਨਾਂ ਨੂੰ ਮੈਂ ਲਿਖ ਕੇ ਦਿੱਤਾ ਪਰਸ਼ੀਅਨ ਦੇ ਵਿੱਚ। ਮੈਂ ਕਿਹਾ ਬੰਦਿਆਂ ਨੂੰ ਸਮਝਾਓ, ਅਦਰਵਾਈਜ਼ ਮੈਂ ਕਾਲ ਕਰੂੰਗਾ ਤਾਲਿਬਾਨ ਨੂੰ। ਤੇ ਉਹ ਜਿਹੜੇ ਮੁੰਡੇ ਹੈਗੇ ਸੀ ਨਾਲ ਦੀ ਨਾਲ ਮੋਟਰਸਾਈਕਲ ਚੱਕਿਆ ਉਹਨਾਂ ਨੇ, ਆਪਦਾ ਭੱਜ ਗਏ। ਤੇ ਹੈ ਛੋਟੇ ਛੋਟੇ ਜਵਾਕ ਜੇ ਸੀ। ਪਹਿਲਾਂ ਚੱਲ ਫੋਟੋਆਂ ਫੂਟੋਆਂ ਖਿਚਾਈ ਗਏ, ਉਸ ਤੋਂ ਬਾਅਦ ਫਿਰ ਉਹ ਪੈਸੇ ਮੰਗਣ ਤੇ ਆ ਗਏ। ਮੈਂ ਕਿਹਾ ਨਹੀਂ ਨਹੀਂ ਪੈਸੇ ਨਹੀਂ ਹੈਗੇ। ਮਾੜਾ ਮੋਟਾ ਉਹਨਾਂ ਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਮੰਨੇ। ਫਿਰ ਜੇਬਾਂ 'ਚ ਹੀ ਹੱਥ ਮਾਰਨ ਲੱਗੇ। ਫਿਰ ਮੈਂ ਕਿਹਾ ਚੱਲ ਮੈਂ ਜਾਣਾ ਹੁਣ ਤਾਲਿਬਾਨ ਕੋਲ। ਇੱਥੇ ਤਾਲਿਬਾਨ ਵਾਲੇ ਬੰਦੇ ਥੋੜ੍ਹੀ ਚੈੱਕ ਪੋਸਟ ਉਹਨਾਂ ਦੀ ਪਰੇ ਆ। ਮੈਂ ਕਿਹਾ ਚੱਲ ਕਾਹਨੂੰ। ਜਦੋਂ ਮੈਂ ਇਹਨਾਂ ਕੋਲ ਆਇਆ, ਇਹਨਾਂ ਨੂੰ ਲਿਖ ਕੇ ਦੱਸਿਆ, ਫਿਰ ਉਹ ਮੋਟਰ ਮਾਟਰਸਾਈਕਲ ਆਪਦਾ ਭਜਾ ਕੇ ਲੰਘ ਗਏ ਇੱਥੋਂ। ਇੱਥੇ ਇੱਕ ਰੈਸਟੋਰੈਂਟ ਬਣਿਆ ਹੋਇਆ, ਮੈਂ ਕਿਹਾ ਪਾਣੀ ਪੂਣੀ ਪੀ ਲਈਏ, ਬਹੁਤ ਜ਼ਿਆਦਾ ਗਰਮੀ ਆ। ਵਾਟਰ ਬੋਟਲ, ਵਾਟਰ ਬੋਟਲ, ਪਾਣੀ ਪਾਣੀ। ਹਾਂ
کلام ਬੜਾ
ਹੈ ਛੋਟਾ ਛੋਟਾ ਛੋਟਾ। ਹਾਂ,
Kandahar.
ਤੇ ਉਹ ਫਿਰ ਮੁੜ ਕੇ ਭਾਈ ਜਿਹੜੇ ਤਾਲਿਬਾਨ ਵਾਲੇ ਅਫਸਰ ਸੀ ਉਹ ਮੇਰੇ ਕੋਲ ਆ ਗਏ। ਉਹ ਫਿਰ ਮੇਰਾ ਪਾਸਪੋਰਟ ਵੀ ਚੈੱਕ ਚੁੱਕ ਕਰਨ ਲੱਗ ਗਏ, ਪਰਮਿਸ਼ਨਾਂ ਦੇਖਣ ਲੱਗ ਗਏ ਤੇ ਇੱਥੇ ਆਏ ਕਹਿੰਦੇ ਤੇਰੇ ਕੋਲ ਇਹਦੀ ਪਰਮਿਸ਼ਨ ਨਹੀਂ ਹੈਗੀ ਕੰਧਾਰ ਦੀ। ਮੈਂ ਕਿਹਾ ਯਾਰ ਕਿੰਨੇ ਕੁ ਲੈਟਰ ਲੈ ਲਈਏ ਹੁਣ। ਉਹਨੂੰ ਬਾਈ ਨੂੰ ਨਾ ਇੰਗਲਿਸ਼ ਆਉਂਦੀ ਸੀ, ਨਾ ਹਿੰਦੀ, ਨਾ ਉਰਦੂ, ਤੇ ਆਪਸ 'ਚ ਗੱਲ ਗੁੱਲ ਜੀ ਕਰਕੇ ਬਸ ਐਂ ਟਲ ਟੁਲ ਗਿਆ ਕੰਮ। ਤੇ ਹੁਣ ਆਪਾਂ ਨੇੜੇ ਪਹੁੰਚ ਗਏ ਹਾਂ, ਅੰਦਰ ਤੁਹਾਨੂੰ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਆ, ਕਿਉਂਕਿ ਮੇਰੇ ਸੁਣਨ ਦੇ ਵਿੱਚ ਇਹ ਆਇਆ ਸੀ ਬਈ ਕੰਧਾਰ ਦੇ ਵਿੱਚ ਵੀ ਤੁਹਾਨੂੰ ਪਰਮਿਸ਼ਨ ਦੀ ਲੋੜ ਪੈਣੀ ਆ। ਪਰ ਯਾਰ ਕਾਬੁਲ ਦੇ ਵਿੱਚ ਆਪਾਂ ਐਡੀ ਵੱਡੀ ਪਰਮਿਸ਼ਨ ਲਈ ਹੈ ਜਿੱਥੇ ਕੱਲਾ ਕੱਲਾ ਲਿਖਿਆ ਹੋਇਆ ਵੀ ਤੁਸੀਂ ਜਿੱਥੇ ਮਰਜ਼ੀ ਘੁੰਮੋ, ਫੇਰ ਵੀ ਕਿਉਂ ਵਾਰੀ-ਵਾਰੀ ਪਰਮਿਸ਼ਨ ਲਈਏ? ਫਿਰ ਮੈਂ ਕੰਧਾਰ ਦੇ ਵਿੱਚ ਲਈ ਨਹੀਂ ਹੈਗੀ। ਸਲਾਮ ਵਾਲੇਕੁਮ। ਹਾਂ ਠੀਕ ਠਾਕ। ਇਹ ਆ ਜੀ ਬਾਬਾ ਵਲੀ ਕੰਧਾਰੀ ਦੀ ਸ਼ਰਾਈਨ। ਪਹਿਲਾਂ ਮੈਂ ਗਲਤ ਚਲਾ ਗਿਆ ਸੀ, ਉੱਥੋਂ ਦੋ ਤਿੰਨ ਪੌੜੀਆਂ ਚੜ੍ਹਦੀਆਂ ਨੇ ਆਸੇ-ਪਾਸੇ, ਮੈਂ ਉਹ ਉੱਥੇ ਚਲਾ ਗਿਆ ਸੀ। ਉੱਪਰ ਝੰਡੇ ਲੱਗੇ ਹੋਏ ਨੇ ਤਾਲਿਬਾਨ ਦੇ, ਬੂਟ ਆਪਾਂ ਬਾਹਰ ਲਾਤੇ। ਬਾਬਾ ਬਲੀ ਕੰਧਾਰੀ ਦੀ ਤੁਹਾਨੂੰ ਸ਼ਰਾਈਨ ਦੇ ਆਪਾਂ ਦਰਸ਼ਨ ਕਰਵਾਏ ਨੇ ਤੇ ਥੋੜ੍ਹੀ ਜਿਹੀ ਮੈਂ ਹਿਸਟਰੀ ਦੱਸਦਾ ਕਿ ਇਹਨਾਂ ਦਾ ਜਨਮ ਚੌਦਾਂ ਸੌ ਛਿਹੱਤਰ ਈਸਵੀ ਦੇ ਵਿੱਚ ਕੰਧਾਰ ਦੇ ਵਿੱਚ ਹੋਇਆ ਸੀ ਤੇ ਚੌਦਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਇਹ ਹਸਨ ਅਬਦਾਲ ਮੂਵ ਕਰ ਗਏ ਸੀ, ਹਸਨ ਅਬਦਾਲ ਰਹਿਣ ਲੱਗੇ ਸੀ। ਇੱਕ ਉੱਚੀ ਪਹਾੜੀ ਦੀ ਚੋਟੀ ਦੇ ਉੱਤੇ ਇਹਨਾਂ ਨੇ ਆਪਦਾ ਆਸਣ, ਆਪਦਾ ਟਿਕਾਣਾ ਲਾ ਲਿਆ ਸੀ। ਉੱਥੇ ਇੱਕ ਬਹੁਤ ਸਾਫ਼ ਪਾਣੀ ਦਾ ਚਸ਼ਮਾ ਚੱਲਦਾ ਹੁੰਦਾ ਸੀ ਤੇ ਬਾਬਾ ਬਲੀ ਕੰਧਾਰੀ ਨੇ ਉਸ ਚਸ਼ਮੇ ਦੇ ਉੱਤੇ ਕਬਜ਼ਾ ਕਰ ਲਿਆ ਤੇ ਉੱਥੋਂ ਦੇ ਲੋਕਾਂ ਕੋਲ ਕੋਈ ਹੋਰ ਸੋਰਸ ਨਹੀਂ ਸੀ ਪਾਣੀ ਪੀਣ ਵਾਸਤੇ। ਜਦੋਂ ਗੁਰੂ ਨਾਨਕ ਦੇਵ ਜੀ ਆਪਦੀ ਉਦਾਸੀਆਂ ਵੇਲੇ ਉੱਥੇ ਪਹੁੰਚਦੇ ਨੇ ਤਾਂ ਉੱਥੇ ਜਾ ਕੇ ਪਤਾ ਲੱਗਦਾ ਵੀ ਲੋਕਾਂ ਨੂੰ ਪਾਣੀ ਪੀਣ ਦੇ ਵਿੱਚ ਪ੍ਰੋਬਲਮ ਆ ਰਹੀ ਆ, ਤਾਂ ਗੁਰੂ ਨਾਨਕ ਸਾਹਿਬ ਜੀ ਨੇ ਕੌਤਕ ਵਰਤਾਉਂਦੇ ਹੋਏ ਭਾਈ ਮਰਦਾਨਾ ਜੀ ਨੂੰ ਉੱਪਰ ਭੇਜ ਦਿੰਦੇ ਨੇ ਪਹਾੜੀ ਦੇ ਉੱਤੇ ਵੀ ਉੱਥੋਂ ਚਸ਼ਮਾ ਚੱਲ ਰਿਹਾ, ਉੱਥੋਂ ਪਾਣੀ ਲੈ ਕੇ ਆਓ। ਤੇ ਭਾਈ ਮਰਦਾਨਾ ਜੀ ਦੋ ਵਾਰ ਜਾਂਦੇ ਨੇ ਪਰ ਵਲੀ ਕੰਧਾਰੀ ਉਹਨਾਂ ਨੂੰ ਪਾਣੀ ਨਹੀਂ ਦਿੰਦਾ। ਪਰ ਉਸ ਤੋਂ ਬਾਅਦ ਫਿਰ ਜਦੋਂ ਤੀਜੀ ਵਾਰੀ ਭਾਈ ਮਰਦਾਨਾ ਜੀ ਜਾਂਦੇ ਨੇ, ਉਹ ਨਾ ਕਰ ਦਿੰਦੇ ਨੇ। ਫਿਰ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ ਵੀ ਇੱਥੇ ਪੱਥਰ ਪਿਆ ਜਿਹੜਾ ਆਪਣੇ ਕੋਲ, ਇਸ ਪੱਥਰ ਨੂੰ ਪਰੇ ਕਰ ਦੇ ਤੇ ਇੱਥੋਂ ਪਾਣੀ ਦਾ ਚਸ਼ਮਾ ਚੱਲ ਪਊਗਾ। ਭਾਈ ਮਰਦਾਨਾ ਜੀ ਪੱਥਰ ਪਰੇ ਕਰ ਦਿੰਦੇ ਨੇ, ਪਾਣੀ ਵਾਲਾ ਚਸ਼ਮਾ ਉੱਥੋਂ ਫੁੱਟ ਪੈਂਦਾ ਤੇ ਜਿਹੜਾ ਬਲੀ ਕੰਧਾਰੀ ਦੇ ਕੋਲ ਉਹ ਚਸ਼ਮਾ ਸੀ ਸਾਫ਼ ਪਾਣੀ ਵਾਲਾ, ਉੱਥੋਂ ਪਾਣੀ ਸੁੱਕਣ ਲੱਗ ਜਾਂਦਾ। ਫਿਰ ਉਹਨੂੰ ਗੁੱਸਾ ਚੜ੍ਹ ਜਾਂਦਾ, ਉਹ ਗੁਰੂ ਨਾਨਕ ਸਾਹਿਬ ਜੀ ਦੇ ਵੱਲ ਉੱਪਰ ਪਹਾੜੀ ਤੋਂ ਇੱਕ ਪੱਥਰ ਸਿੱਟਦਾ। ਗੁਰੂ ਨਾਨਕ ਸਾਹਿਬ ਜੀ ਆਪਦੇ ਪੰਜੇ ਦੇ ਨਾਲ ਉਸ ਪੱਥਰ ਨੂੰ ਰੋਕ ਲੈਂਦੇ ਨੇ। ਵਲੀ ਕੰਧਾਰੀ ਦਾ ਹੰਕਾਰ ਟੁੱਟ ਜਾਂਦਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਪੰਜੇ ਦਾ ਨਿਸ਼ਾਨ, ਹੱਥ ਦਾ ਨਿਸ਼ਾਨ ਉਸ ਪੱਥਰ ਦੇ ਉੱਪਰ ਛਪ ਜਾਂਦਾ, ਜਿੱਥੇ ਅੱਜ ਹਸਨ ਅਬਦਾਲ ਦੇ ਵਿੱਚ ਗੁਰਦੁਆਰਾ ਪੰਜਾ ਸਾਹਿਬ ਬਣਿਆ ਹੋਇਆ। ਇਹ ਇਤਿਹਾਸ ਆ ਜੀ ਵਲੀ ਕੰਧਾਰੀ ਜੀ ਦੇ ਨਾਲ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਜੁੜਦਾ। ਤੇ ਜਦੋਂ ਉਹਨਾਂ ਦੀ ਡੈਥ ਹੁੰਦੀ ਆ ਨਾ ਵਲੀ ਕੰਧਾਰੀ ਦੀ, ਤਾਂ ਉਹਨਾਂ ਨੂੰ ਜਿਹੜੀ ਉਹਨਾਂ ਦੀ ਜਨਮ ਵਾਲੀ ਜਗ੍ਹਾ ਸੀ ਕੰਧਾਰ ਦੇ ਵਿੱਚ, ਆਹ ਥਾਂ ਦੇ ਉੱਤੇ ਬਾਬਾ ਸਾਹਿਬ ਕਰਕੇ ਇਸ ਬਾਜ਼ਾਰ ਨੂੰ ਕਿਹਾ ਜਾਂਦਾ, ਇੱਥੇ ਆ ਕੇ ਉਹਨਾਂ ਨੂੰ ਦਫਨ ਕਰ ਦਿੱਤਾ ਜਾਂਦਾ। ਤੇ ਸ਼ਰਾਈਨ ਤੇ ਮਸਜਿਦ ਦੇ ਵਿੱਚ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਫਰਕ ਹੁੰਦਾ। ਸ਼ਰਾਈਨ ਆ ਜੀ ਇਹ ਜਿੱਥੇ ਆਪਾਂ ਹੁਣ ਆਏ ਹੋਏ ਆ। ਸ਼ਰਾਈਨ ਉਹ ਚੀਜ਼ ਹੁੰਦੀ ਆ ਜਿੱਥੇ ਕਿਸੇ ਇਹਨਾਂ ਦੇ ਵੱਡੇ ਬਜ਼ੁਰਗਾਂ ਦੀ, ਇਹਨਾਂ ਦੇ ਸੰਤਾਂ ਦੀ ਕਬਰ ਬਣੀ ਹੁੰਦੀ ਆ ਤੇ ਮਸਜਿਦ ਉਹ ਹੁੰਦੀ ਆ ਜਿੱਥੇ ਇਹ ਨਮਾਜ਼ ਪੜ੍ਹਨ ਜਾਂਦੇ ਨੇ। ਮਸਜਿਦ ਦੇ ਵਿੱਚ ਕੁੜੀਆਂ ਅਲਾਊਡ ਨਹੀਂ ਹੁੰਦੀਆਂ, ਜੇ ਉਹਨਾਂ ਦੀ ਕੋਈ ਸਪੈਸ਼ਲ ਜਗ੍ਹਾ ਬਣੀ ਹੋਈ ਆ ਤਾਂ ਉਹ ਜਾ ਸਕਦੀਆਂ ਨੇ, ਜੇ ਉਹਨਾਂ ਵਾਸਤੇ ਸਪੈਸ਼ਲ ਜਗ੍ਹਾ ਨਹੀਂ ਬਣੀ ਹੋਈ ਤਾਂ ਉਹ ਨਹੀਂ ਜਾ ਸਕਦੀਆਂ। ਸ਼ਰਾਈਨ ਦੇ ਵਿੱਚ ਕੁੜੀਆਂ ਆ ਸਕਦੀਆਂ ਨੇ। ਤੇ ਇਹ ਇੱਥੋਂ ਬਾਰੇ ਕੋਈ ਗੱਲਬਾਤ ਸੀ। ਤੇ ਇੱਥੇ ਵੀ ਕਹਿੰਦੇ ਪਾਣੀ ਦਾ ਚਸ਼ਮਾ ਫੁੱਟਦਾ ਹੁੰਦਾ ਸੀ ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਖੜੇ ਆ, ਤੇ ਆਲੇ ਦੁਆਲੇ ਇੱਧਰਲੇ ਪਾਸੇ ਸਾਰਾ ਦਰਿਆ ਵਾਲਾ ਏਰੀਆ ਆਹ ਵਾਲਾ। ਇੱਧਰਲੇ ਪਾਸੇ ਜਿਹੜਾ ਦਰਿਆ ਚੱਲ ਰਿਹਾ ਉਹ ਦੂਰ ਆ, ਹੁਣ ਤਾਂ ਪਾਣੀ ਉਹਦੇ ਵਿੱਚ ਸੁੱਕਿਆ ਪਿਆ। ਅਰਗੰਦਾਬ, ਅਰਗੰਦਾਬ ਕਰਕੇ ਐਵੇਂ ਇਹਦਾ ਨਾਮ ਆ। ਤੇ ਇੱਥੋਂ ਪਾਕਿਸਤਾਨ ਬਹੁਤ ਨੇੜੇ ਆ ਜੀ, ਤੇ ਪਾਕਿਸਤਾਨ ਦਾ ਜਿਹੜਾ ਕੋਇਟਾ ਵਾਲਾ ਏਰੀਆ ਉਹ ਇਸ ਪਾਸੇ ਪੈਂਦਾ, ਤੇ ਉਹ ਦੂਰ ਦੂਰ ਤੱਕ ਪਹਾੜ ਹੀ ਪਹਾੜ ਨੇ, ਪਰ ਇਹ ਸਾਰੇ ਗਰਮੀ ਵਾਲੇ ਪਹਾੜ ਨੇ ਯਾਰ। ਇਸ ਟਾਈਮ ਆਪਾਂ ਉੱਪਰਲੇ ਪਹਾੜ ਤੇ ਖੜੇ ਆ, ਇਹ ਕਾਫੀ ਉੱਚਾ ਇਹ। ਉਦੋਂ ਬਾਅਦ ਜਿਹੜੀ ਉੱਪਰ ਕਬਰ ਬਣੀ ਹੋਈ ਆ, ਕਹਿੰਦੇ ਉਹ ਇਹਨਾਂ ਦੇ ਮਤਲਬ ਰਿਸ਼ਤੇਦਾਰੀ ਚੋਂ ਪੈਂਦੇ ਸੀ, ਜਿੱਥੇ ਆਪਾਂ ਪਹਿਲਾਂ ਜਾ ਕੇ ਆਏ ਆ, ਉਹ ਬਾਈ ਨੇ ਦੱਸਿਆ, ਜਿਹੜੇ ਉੱਥੇ ਮਤਲਬ ਬੈਠੇ ਸੀ ਕਾਜ਼ੀ ਜਾਂ ਮੌਲਵੀ। ਬਾਕੀ ਆਹ ਇੱਕ ਇੱਥੇ ਸਟਰਕਚਰ ਜਿਹਾ ਬਣਾਇਆ ਹੋਇਆ ਦਰਖਤਾਂ ਵਾਲਾ ਤੇ ਤਣੇ ਵਾਲਾ। ਕਿਹਨੂੰ ਕਿਹਨੂੰ ਇਹ ਚੀਜ਼ ਬਾਰੇ ਪਹਿਲਾਂ ਪਤਾ ਸੀ ਜਰੂਰ ਦੱਸਿਓ ਤੁਸੀਂ। ਪੰਜਾ ਸਾਹਿਬ ਗੁਰੂ ਘਰ ਬਾਰੇ ਤਾਂ ਆਪਾਂ ਸੁਣਿਆ ਹੋਣਾ, ਵਲੀ ਕੰਧਾਰੀ ਬਾਰੇ ਵੀ ਸੁਣਿਆ ਹੋਣਾ, ਪਰ ਵਲੀ ਕੰਧਾਰੀ ਕੰਧਾਰ ਦਾ ਰਹਿਣ ਵਾਲਾ ਸੀ। ਕਿਹਨੂੰ ਕਿਹਨੂੰ ਇਹ ਚੀਜ਼ ਦਾ ਪਹਿਲਾਂ ਪਤਾ ਸੀ ਜਰੂਰ ਕਮੈਂਟ ਕਰਿਓ। ਇਹਦੇ ਪਿੱਛੇ ਵੀ ਦੋ ਕੁ ਤੱਥ ਮਿਲਦੇ ਨੇ, ਕਹਿੰਦੇ ਕੋਈ ਕਹਿੰਦੇ ਨੇ ਵੀ ਇਹੀ ਵਲੀ ਕੰਧਾਰੀ ਨੇ ਜਿਨ੍ਹਾਂ ਦਾ ਇਤਿਹਾਸ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਦਾ, ਤੇ ਕੋਈ ਕਹਿੰਦੇ ਨੇ ਵੀ ਇਹਨਾਂ ਦੇ ਚੇਲੇ ਹੋਏ ਨੇ ਵਲੀ ਕੰਧਾਰੀ, ਉਹ ਉੱਥੇ ਹਸਨ ਅਬਦਾਲ ਦੇ ਵਿੱਚ ਰਹਿੰਦੇ ਹੁੰਦੇ ਸੀ, ਉਹਨਾਂ ਦਾ ਨਾਮ ਮਤਲਬ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਦਾ। ਪਰ ਜਦੋਂ ਆਪਾਂ ਵਿਕੀਪੀਡੀਆ ਤੇ ਜਾਂ ਸਿੱਖਪੀਡੀਆ ਕਰਕੇ ਇੱਕ ਹੋਰ ਅਲੱਗ ਤੋਂ ਸਾਈਟ ਬਣੀ ਹੋਈ ਆ ਉੱਥੇ ਪੜ੍ਹਦੇ ਹਾਂ ਤਾਂ ਇਸ ਸ਼ਰਾਈਨ ਦੀ ਫੋਟੋ ਆਉਂਦੀ ਆ, ਤੇ ਚੌਦਾਂ ਸੌ ਛਿਹੱਤਰ ਤੇ ਚੌਦਾਂ ਸੌ ਅਠਾਨਵੇਂ ਜਿਹੜਾ ਉਹਨਾਂ ਦਾ ਜੀਵਨ ਕਾਲ ਦਾ ਟਾਈਮ ਆ ਹਨਾ, ਉਹਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਜੀ ਉਸ ਟਾਈਮਾਂ ਦੇ ਵਿੱਚ ਹਾਜ਼ਰ ਨਾਜ਼ਰ ਸੀ। ਤੇ ਮਤਲਬ ਤਾਂ ਕਰਕੇ ਮੈਨੂੰ ਲੱਗਦਾ ਵੀ ਇਹੀ ਸਹੀ ਸ਼ਰਾਈਨ ਆ ਬਾਬਾ ਵਲੀ ਕੰਧਾਰੀ ਦੀ। ਉਹ ਐਂ ਆ ਵੀ ਜਿਹੜੇ ਹਿਸਾਬ ਨਾਲ ਇਹਨਾਂ ਦੇ ਧਾਰਮਿਕ ਸਥਾਨ ਨੇ ਇਹ, ਇੱਥੇ ਰੌਣਕ ਮੇਲਾ ਜਿਹਾ ਬਹੁਤ ਘੱਟ ਹੁੰਦਾ ਯਾਰ ਹਨਾ। ਆਪਣੇ ਤਾਂ ਗੁਰੂ ਘਰਾਂ ਦੇ ਵਿੱਚ ਤੁਸੀਂ ਸਵੇਰੇ ਜਾਓਗੇ, ਸ਼ਾਮ ਨੂੰ ਜਾਓਗੇ ਤਾਂ ਤੁਹਾਨੂੰ ਵਧੀਆ ਸੰਗਤ ਦੇਖਣ ਨੂੰ ਮਿਲਦੀ ਆ। ਤਾਂ ਇੱਥੇ ਮੈਨੂੰ ਲੱਗਦਾ ਜੁਮੇ ਦੀ ਜੁਮੇ ਲੋਕ ਆਉਂਦੇ ਹੋਣਗੇ, ਨਹੀਂ ਤਾਂ ਇੱਥੇ ਜਮਾਂ ਆਹ ਦੇਖੋ ਇੱਧਰ ਵੀ ਸਾਰਾ ਖਾਲੀ ਪਿਆ। ਉੱਧਰਲੇ ਪਾਸੇ ਬਹੁਤ ਵੱਡੇ ਵੱਡੇ ਉਹ ਬਣੀਆਂ ਹੋਈਆਂ ਨੇ ਬੈਠਕਾਂ ਹਨਾ। ਤਾਂ ਜਿਹੜੇ ਪਾਸੇ ਆਪਾਂ ਉੱਧਰ ਗਏ ਆ ਉੱਧਰ ਸਰਾਵਾਂ ਵੀ ਬਣੀਆਂ ਹੋਈਆਂ ਨੇ, ਤਾਂ ਸ਼ਾਇਦ ਕੋਈ ਇਹਨਾਂ ਦਾ ਦਿਨ ਹੋਊਗਾ ਜਦੋਂ ਕੋਈ ਮੇਲਾ ਭਰਦਾ ਹੋਊਗਾ ਇੱਥੇ, ਨਹੀਂ ਤਾਂ ਸਭ ਖਾਲੀ ਪਿਆ। ਆਹ ਦੇਖੋ ਇੱਥੋਂ ਪਾਣੀ ਚੱਲ ਰਿਹਾ, ਇਹ ਪਾਣੀ ਵੀ ਕਹਿੰਦੇ ਇੱਕ ਚਸ਼ਮਾ ਇੱਥੇ ਉਹਦੇ ਵਿੱਚੋਂ ਆ ਰਿਹਾ, ਆਹ ਵਾਲਾ ਪਾਣੀ। ਇੱਥੇ ਵੀ ਗੋਲੀਆਂ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ, ਉਹ ਦੇਖੋ ਕੰਧਾਂ ਤੇ ਆਹ ਸਾਰੇ ਨਿਸ਼ਾਨ ਗੋਲੀਆਂ ਦੇ ਨੇ। ਆ ਇੱਧਰਲੇ ਪਾਸੇ ਵੀ ਲੋਹੇ ਤੇ ਵੀ। ਇੱਧਰਲੇ ਪਾਸੇ ਇੱਕ ਰੇਹੜੀ ਲੱਗੀ ਹੋਈ ਆ ਤੇ ਇੱਥੇ ਮੂੰਗਫਲੀਆਂ ਚੱਤੋਂ ਪੈਰੀ ਚੱਲਦੀਆਂ ਨੇ, ਵੀ ਮਤਲਬ ਇੱਥੇ ਕੋਈ ਸੀਜ਼ਨ ਨਹੀਂ ਹੈਗਾ, ਚਾਹੇ ਗਰਮੀ ਆ ਚਾਹੇ ਠੰਡ ਆ, ਤੁਹਾਨੂੰ ਮੂੰਗਫਲੀ ਦੇਖਣ ਨੂੰ ਮਿਲ ਜੂਗੀ। ਤੇ ਜਿੰਨੀਆਂ ਵੀ ਆ ਕੇਤਲੀਆਂ ਭਰੀਆਂ ਹੋਈਆਂ ਨੇ ਸਾਰੀਆਂ ਇਹ ਗ੍ਰੀਨ ਟੀ ਦੀਆਂ ਨੇ ਯਾਰ। ਤੇ ਗ੍ਰੀਨ ਟੀ ਦੇ ਬੜੇ ਸ਼ੌਕੀਨ ਨੇ, ਜਿਹਦੇ ਕੋਲ ਮਰਜ਼ੀ ਬਹਿ ਜਾ ਉਹਦੀ ਤੁਹਾਨੂੰ ਕਹਿ ਦੇਣਗੇ ਵੀ ਆ ਜਾ ਗ੍ਰੀਨ ਟੀ ਪੀ ਲਾ।
ਇੱਥੇ ਯਾਰ ਉਹੀ ਪਤਾ ਨਹੀਂ ਰਿਵਾਜ ਹੀ ਆ ਪਰਮਿਟ ਲੈਣ ਦਾ, ਇੰਨੇ ਪਰਮਿਟ ਥੋੜ੍ਹੀ ਲੈਂਦੇ ਹੁੰਦੇ ਨੇ ਯਾਰ। ਹੁਣ ਹਰੇਕ ਸਟੇਟ ਦੇ ਵਿੱਚ, ਹਰੇਕ ਵੱਡੇ ਸ਼ਹਿਰ ਦੇ ਵਿੱਚ ਜਾ ਕੇ ਕਹਿੰਦੇ ਤੁਸੀਂ ਨਵਾਂ ਪਰਮਿਟ ਲਓ। ਇੱਥੇ ਵੀ ਹੁਣ ਮੈਨੂੰ ਕਹਿੰਦੇ ਸੀ, ਉਹ ਅਸਲ ਦੇ ਵਿੱਚ ਮੈਂ ਸਮਝਦਾ ਗਿਆ ਸੀ, ਪਰ ਬਾਈ ਨਾਲ ਮੈਂ ਗੱਲ ਜੀ ਨਹੀਂ ਗੋਲੀ। ਉਹ ਮੈਂ ਕਿਹਾ ਜੀ ਮੈਨੂੰ ਸਮਝ ਨਹੀਂ ਆ ਰਹੀ, ਮੈਂ ਕਿਹਾ ਵੀ ਚੰਗੀ ਤਰ੍ਹਾਂ ਹਿੰਦੀ ਇੰਗਲਿਸ਼ ਬੋਲੋ, ਤੇ ਉਹ ਕਹਿੰਦਾ ਚੱਲ ਛੱਡ ਪਰੇ ਜਾ ਯਾਰ। ਉਹ ਮੈਨੂੰ ਅਸਲ 'ਚ ਇਹ ਕਹਿ ਰਿਹਾ ਸੀ ਵੀ ਇੱਥੋਂ ਜਿਹੜਾ ਇਤਲਾਆਤ ਫਰਹਾਂਗ ਹੈ ਨਾ ਕੰਧਾਰ ਦਾ, ਵੀ ਇੱਥੋਂ ਵੀ ਤੂੰ ਪਰਮਿਟ ਲੈ ਕੇ ਆ। ਮੈਂ ਕਿਹਾ ਕਮਾਲ ਆ ਯਾਰ। ਨਾਲੇ ਕਾਬੁਲ ਦੇ ਵਿੱਚ ਹਾਮਿਦ ਜਿਹੜਾ ਉਹਨਾਂ ਦਾ ਆਫੀਸਰ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਇਹ ਤੇਰਾ ਪਰਮਿਟ ਸਾਰੇ ਅਫਗਾਨਿਸਤਾਨ ਦੇ ਵਿੱਚ ਚੱਲੂਗਾ। ਫਿਰ ਪਤਾ ਨਹੀਂ ਕਿਉਂ ਵਾਰੀ-ਵਾਰੀ ਮੰਗੀ ਜਾਂਦੇ ਨੇ। ਚਲੋ ਹੁਣ ਇੱਥੋਂ ਆਪਾਂ ਦੁਬਾਰੇ ਟੈਕਸੀ ਫੜਦੇ ਹਾਂ। ਪਤਾ ਟੈਕਸੀ ਯਹਾਂ ਸੇ ਮਿਲੇਗਾ ਮਦਾਦ ਜੀ, ਇਹ ਵਾਲਾ। ਤੇ ਇੱਥੇ ਟੈਕਸੀ ਹੈਗੀ ਆ, ਆਪਾਂ ਸ਼ੇਅਰਿੰਗ 'ਚ ਜਾਵਾਂਗੇ। ਮਦਾਦ ਚੌਂਕ, ਮਦਾਦ। ਚੱਲ ਬਾਈ ਨੇ ਆਟਾ ਸੱਟਾ ਕਰ ਲਿਆ। ਬਾਈ ਕਹਿੰਦਾ ਲੈ ਬਾਈ ਤਾਂ ਕੇਤਲੀਆਂ ਧਰੀ ਬੈਠਾ ਅੰਦਰ ਗ੍ਰੀਨ ਟੀ ਦੀਆਂ। ਇੰਨੀ ਵੀ ਨਹੀਂ ਪੀਣੀ, ਇੰਨੀ ਵੀ ਨਹੀਂ ਪੀਣੀ ਚਾਹੀਦੀ, ਮਾੜੀ ਹੁੰਦੀ ਆ। ਸੌ ਰੁਪਿਆ, ਸੌ। ਚੱਲ ਠੀਕ ਆ। ਜੇ ਸ਼ੇਅਰਿੰਗ 'ਚ ਜਾਣਾ ਸੀ ਫਿਰ ਤੀਹ ਰੁਪਏ ਜਾ ਵੜਦੇ, ਫਿਰ ਟਾਈਮ ਬਹੁਤ ਲੱਗਣਾ ਸੀ। ਮੈਂ ਕਿਹਾ ਚੱਲ ਸੌ ਦੇ ਦਿੰਦੇ ਆ ਯਾਰ। ਹੁਣ ਮੈਨੂੰ ਐ ਵੀ ਆਪਾਂ ਨੂੰ ਉਹ ਨਾ ਘੇਰ ਕੇ ਜੇ ਖੜ ਜਾਣ ਵੀ ਪਰਮਿਟ ਬਣਵਾ ਕੇ ਲਿਆ ਉੱਥੋਂ ਇਤਰਾਤ ਫਰਹਾਂਗ ਚੋਂ, ਐਂ ਫਿਰ ਟਾਈਮ ਜਾ ਖਰਾਬ ਹੋਊਗਾ। ਮੈਂ ਤਾਂ ਪਰਮਿਟ ਬਣਾ ਬਣਾ ਹੀ ਅੱਕ ਗਿਆ ਯਾਰ। क्या नाम है आपका?
मेरा नाम मोहम्मद वली बाबर।
मोहम्मद वली।
मोहम्मद वली बाबर।
मोहम्मद वली ਬਾਬਰ।
बाबर।
ਵਲੀ ਮੀਨਸ ਵਲੀ ਕੰਧਾਰੀ, ਬਾਬਾ ਸਾਹਿਬ।
बाबर साहब, हाँ।
ਹਾਂ, ਵਲੀ ਕੰਧਾਰੀ, ਇਹਨਾਂ ਦੇ ਨਾਂ ਦੇ ਪਿੱਛੇ ਵੀ ਵਲੀ ਲੱਗਦਾ। ਤੇ ਇਹਨਾਂ ਦੇ ਯਾਰ ਬਹੁਤ ਅੱਠ ਅੱਠ ਨੌ ਨੌ ਦਸ ਦਸ ਜਵਾਕ ਹੁੰਦੇ ਨੇ। ਜਦੋਂ ਆਪਾਂ ਗੁਰੂ ਘਰ ਚ ਗਏ ਆ ਨਾ ਉੱਥੇ ਆਪਣਾ ਜਲਾਲਾਬਾਦ ਦੇ ਵਿੱਚ, ਜਿਹੜੇ ਉੱਥੇ ਤਾਲਿਬਾਨ ਵਾਲੇ ਸਿਕਿਉਰਿਟੀ ਕਰ ਰਹੇ ਸੀ, ਉਹ ਕਹਿੰਦਾ ਮੇਰੇ ਦਸ ਜਵਾਕ ਨੇ। ਮੈਂ ਕਮਾਲ ਆ ਯਾਰ। ਇਹਨੂੰ ਵੀ ਬਾਈ ਨੂੰ ਮੈਂ ਸਕੀਮ ਜੀ ਨਾਲ ਪੁੱਛ ਕੇ ਦੇਖਦਾ। ਸ਼ਾਦੀ ਹੋ ਗਿਆ? ਸ਼ਾਦੀ?
हाँ हाँ।
कितने बच्चे हैं?
दो।
दो हैं।
दो।
अच्छा, बस बस। और और भी कितना टाइम हो गया शादी को?
हाँ हाँ।
कितना टाइम हो गया शादी को? वो एक साल, दो साल, तीन साल, चार साल, दस साल, छः साल, छः साल हो गए। दो जवाक नहीं, बस दो ही हैं, और नहीं, और नहीं?
नहीं, और फौत।
और फौ चार बच्चे फौत हो गया।
चार चार फौत। फौत हो गया।
ओ वाहिगुरु, धन गुरु नानक। क्या हो गया था? ਅੱਛਾ, ਚੱਲ ਯਾਰ ਇਹ ਵੀ ਹੁਣ ਉਹ ਹੋ ਗਿਆ। ਬਾਈ ਬਾਈ ਕਹਿੰਦਾ ਵੀ ਚਾਰ ਬੱਚੇ, ਟੋਟਲ ਛੇ ਥੇ, ਚਾਰ ਫੌਤ ਹੋ ਗਿਆ।
हाँ हाँ हाँ।
ਉਹ ਵਾਹਿਗੁਰੂ। ਚਲੋ।
ਮਾਮ د दो हजार बारह तेरह د ډیلی د ਪੋਲੋ ਹਸਪਤਾਲ ਇੰਡੀਆ
ਹਾਂ, ਦਿੱਲੀ, ਦਿੱਲੀ ਅਪੋਲੋ ਹਸਪਤਾਲ। ਅੱਛਾ, Okay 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 okay.
بیا میکس ਹਸਪਤਾਲ।
ਤੇ ਆਹ ਦੇਖੋ ਪਹਿਲਾਂ ਸਾਹਮਣੇ ਕਿੱਡਾ ਸੋ- ਸੋਹਣਾ ਉਹ ਚੱਲ ਰਿਹਾ ਪਾਣੀ ਵਾਲਾ। ਤੇ ਬਾਈ ਜੀ ਨੇ ਦੱਸਿਆ ਵੀ ਇਹਨਾਂ ਦੇ ਚਾਰ ਬੱਚੇ ਜਿਹੜੇ ਫੌਤ ਹੋਏ ਨੇ, ਉਹਨਾਂ ਦਾ ਇਲਾਜ ਕਰਵਾਉਣ ਵਾਸਤੇ ਦਿੱਲੀ ਅਪੋਲੋ ਹਸਪਤਾਲ ਦੇ ਵਿੱਚ ਗਏ ਸੀ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ, ਤੇ ਮਤਲਬ ਵੀ ਉਹ ਉਹ ਫਿਰ ਬਚ ਨਹੀਂ ਸਕੇ। ਮਤਲਬ ਘੱਟੋ ਘੱਟ ਪੰਜ ਛੇ ਜਵਾਕ ਇੱਥੇ ਹਰੇਕ ਕੋਲ ਹੁੰਦੇ ਨੇ, ਨਾਰਮਲ ਹੁੰਦੇ ਨੇ। ਤੇ ਚਲੋ ਆਪਾਂ ਤਾਂ ਹੋਰ ਤਰੀਕੇ ਨਾਲ ਗੱਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਸੀ ਇਹ, ਪਰ ਬਚਾਏ ਬਾਈ ਦਾ ਦੁੱਖ ਨਿਕਲਿਆ ਮੂਹਰੇ ਵੀ ਕਿਹੜੀ ਚੀਜ਼ ਆ। आपका घर है?
इलाका है।
अच्छा, और आप क्या करते हो? आप टैक्सी ड्राइवर हो?
मैं टैक्सी ड्राइवर हो, सवारी शाह और गंदा बाबा साहब
हाँ, अच्छा, अच्छा है कारोबार यहाँ पे, पैसा वगैरह ठीक है, गुजारा हो रहा है।
गुजारा ओ गुजारा।
हम्म। बच्चे आपके जो दो बच्चे हैं वो स्कूल में पढ़ते हैं?
दो बजे स्कूल पढ़ता है, वो खयाती शागिर्द है।
अच्छा,
खयाती ने काली का
अच्छा, कपड़े का कारीगर है वो।
कपड़े का
कि कितनी उम्र है उनकी?
पंद्रह साल, पंद्रह साल।
अच्छा, पंद्रह साल।
ये खयाती है ना, फैजी खयाती।
हाँ हाँ, समझ गया मैं, वो रहा प- कपड़े वाला।
ओ ओ ओ मेरा बेटा काम करा।
हाँ, ਅੱਛਾ, ਠੀਕ ਆ। ਉਹ ਪਹਿਲਾਂ ਬਾਈ ਕੁਝ ਹੋਰ ਕਹਿਣ ਦੀ ਕੋਸ਼ਿਸ਼ ਕਰਦਾ ਹੋਣਾ, ਮੈਨੂੰ ਛੇ ਲੱਗਿਆ, ਛੇ ਨਹੀਂ ਸ਼ਾਇਦ ਸੋਲਾਂ ਸਾਲ ਬਾਈ ਕਹਿੰਦਾ ਹੋਊਗਾ ਵੀ ਮੇਰੇ ਵਿਆਹ ਹੋਏ ਨੂੰ ਹੋ ਗਏ।
एक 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 कले एक, एक घर है।
ਇਹ ਘਰ ਹੈ ਆਪਕਾ ਇਸ ਗਲੀ ਮੇਂ?
ने इस गली में वो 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 दरख्त चला वो
ਅੱਛਾ, एक दरख्त लगा है वहां पे।
ओ ए भाई मेरा वो दुकानदार, वो दुकान वाला भाई मेरा भाई।
ओ, बड़ी तगड़ी निशानी है। अच्छा, वो दुकान वाला भाई आपका?
हाँ,
ਅੱਛਾ, ਠੀਕ ਆ। ਉੱਥੇ ਸਾਰੀ ਗਲੀ ਦੇ ਵਿੱਚ ਸਿਰਫ ਇੱਕ ਦਰਖਤ ਲੱਗਿਆ ਹੋਇਆ ਇੱਕ, ਤੇ ਉਸ ਦਰਖਤ ਦੇ ਘਰ ਹੈ।
पानी ने पानी ने बर्मा पानी पानी कम है, पानी कम है।
ਪਾਣੀ ਕਮ ਹੈ? ਅੱਛਾ ਜੀ। ਪਰਮਿਟ ਦਾ ਕੋਈ ਬਾਹਲਾ ਇਸ਼ੂ ਨਹੀਂ ਹੈਗਾ, ਜੇ ਆਪਾਂ ਨੂੰ ਕਹਿ ਵੀ ਦਿੱਤਾ ਤਾਂ ਆਪਾਂ ਕਹਿ ਬਣਵਾ ਲਿਆਵਾਂਗੇ ਜਾ ਕੇ। ਉਹਦੇ ਵਿੱਚ ਬਸ ਪਤਾ ਨਹੀਂ ਕੀ ਕੀ ਹੁੰਦਾ, ਤੁਸੀਂ ਆਪਦਾ ਪਾਸਪੋਰਟ ਜਿਹੜਾ ਤੁਹਾਡੇ ਕੋਲ ਪੁਰਾਣਾ ਪਰਮਿਟ ਆ ਉਹ ਲੈ ਕੇ ਇਹਨਾਂ ਦੇ ਇਤਲਾਆਤ ਫਰਹਾਂਗ ਦੇ ਵਿੱਚ ਜਾਣਾ। ਉੱਥੇ ਕੋਈ ਉੱਥੇ ਕਿਹੜਾ ਕੋਈ ਪੈਸਾ ਟਕਾ ਲੱਗਦਾ, ਅੱਧਾ ਡ- ਘੰਟਾ ਡੇਢ ਘੰਟਾ ਲੱਗਣਾ ਤੁਹਾਡਾ। ਉੱਥੇ ਜਾ ਕੇ ਤੁਸੀਂ ਪਰਮਿਟ ਬਣਾ ਲਿਓ, ਉਹਨਾਂ ਨੇ ਇੱਕ ਪਰਮਿਟ ਤੁਹਾਨੂੰ ਹੋਰ ਦੇ ਦੇਣਾ। ਇੰਨੀ ਕੁ ਕਹਾਣੀ ਆ। ਤੇ ਬਾਕੀ ਲਗਭਗ ਹੈ ਨਹੀਂ ਪੁੱਛ ਪੜਤਾਲ, ਉਹ ਵੱਡੇ ਪਰਮਿਟ ਦੇ ਨਾਲ ਹੀ ਚੱਲ ਜਾਂਦਾ। ਹੁਣ ਮੈਂ ਗਜ਼ਨੀ 'ਚ ਵੀ ਬਣਵਾਈ ਆ ਤਾਂ ਗਜ਼ਨੀ 'ਚ ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਪਰਮਿਟ ਤੁਹਾਡਾ ਚਾਹੀਦਾ ਕਿ ਨਹੀਂ ਚਾਹੀਦਾ। ਇੱਥੇ ਮੈਨੂੰ ਹੋਟਲ ਵਾਲਿਆਂ ਨੇ ਵੀ ਨਹੀਂ ਕਿਹਾ ਇਹ। ਪਰ ਜਿੱਥੇ ਜਿੱਥੇ ਤਾਲਿਬਾਨ ਵਾਲੇ ਬੰਦੇ ਨਵੇਂ ਮਿਲਦੇ ਨੇ, ਉਹ ਆਪਦੇ ਅਕੋਰਡਿੰਗ ਹੀ ਕਹਿਣ ਲੱਗ ਜਾਂਦੇ ਨੇ ਵੀ ਸਾਡੇ ਵੀ ਥਾਣੇ 'ਚ ਬਣਵਾ ਇੱਕ। ਟੈਕਸੀ 'ਚੋਂ ਉਤਰ ਕੇ ਦੁਬਾਰੇ ਫੇਰ ਆਪਾਂ ਆਟੋ ਕਰ ਲਿਆ। ਮੈਂ ਕਰੰਸੀ ਐਕਸਚੇਂਜ ਕਰਾਉਣ ਬਾਰੇ ਪੁੱਛਣ ਗਿਆ ਸੀ, ਇੰਡੀਅਨ ਕਰੰਸੀ ਇੱਕ ਹਜ਼ਾਰ ਇੰਡੀਅਨ ਕਰੰਸੀ ਪਿੱਛੇ ਕਹਿੰਦੇ ਛੇ ਸੌ ਰੁਪਈਆ ਦੇਵਾਂਗੇ। ਅੱਜ ਦੀ ਡੇਟ ਦੇ ਵਿੱਚ ਇੱਕ ਹਜ਼ਾਰ ਰੁਪਈਏ ਪਿੱਛੇ ਸਾਢੇ ਅੱਠ ਸੌ ਰੁਪਈਆ ਅਫਗਾਨੀ ਬਣਦਾ, ਤੇ ਮੈਨੂੰ ਕਹਿੰਦੇ ਛੇ ਸੌ ਦੇਵਾਂਗੇ, ਸਿੱਧਾ ਹੀ ਢਾਈ ਸੌ ਦਾ ਘਾਟਾ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਨਾ। ਫਿਰ ਕਹਿੰਦੇ ਸੱਤ ਸੌ। ਮੈਂ ਕਿਹਾ ਨਾ ਯਾਰ, ਜਿਹੜਾ ਇੱਥੇ ਮੇਰੀ ਆਦਤ ਆ, ਜਿਹੜਾ ਬੰਦਾ ਮੈਨੂੰ ਪਹਿਲੀ ਵਾਰੀ 'ਚ ਰੇਟ ਸਹੀ ਲਾ ਦੂਗਾ ਮੈਂ ਉਹਦੇ ਕੋਲ ਲੈ ਲੂੰਗਾ, ਜਿਹੜਾ ਫੇਰ ਬਦਲ ਜੇ ਕਰੂਗਾ ਰੇਟ ਦੇ ਵਿੱਚ, ਫਿਰ ਮੈਨੂੰ ਐਂ ਲੱਗਦਾ ਇਹ ਬੰਦਾ ਆਪਣੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਰ ਮੈਨੂੰ ਉਹ ਸਾਢੇ ਸੱਤ ਸੌ ਵੀ ਦੇਈ ਜਾਵੇ, ਫਿਰ ਮੈਂ ਛੱਡ ਦਿੰਦਾ ਹੁੰਦਾ।
ਪਰ ਉਹਨਾਂ ਨੇ ਪਹਿਲਾਂ ਛੇ ਸੌ ਕਿਹਾ, ਮੁੜ ਕੇ ਕਹਿੰਦੇ ਸੱਤ ਸੌ ਦੇ ਦਾਂਗੇ। ਮੈਂ ਕਿਹਾ ਨਾ ਯਾਰ, ਰਹਿਣ ਦੇ ਪਰੇ, ਇੰਨਾ ਵੀ ਘਾਟੇ 'ਚ ਨਹੀਂ ਜਾਣਾ। ਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਕਮਰੇ 'ਚ ਆ ਕੇ ਬਹਿ ਗਏ ਆ ਯਾਰ, ਬਹੁਤ ਜ਼ਿਆਦਾ ਗਰਮੀ ਸੀ। ਪੰਤਾਲੀ ਪੰਤਾਲੀ ਡਿਗਰੀ 'ਚ ਕਿੱਥੇ ਘੁੰਮਿਆ ਜਾਂਦਾ? ਬਿਆਲੀ ਤਰਤਾਲੀ ਡਿਗਰੀ ਟੈਂਪਰੇਚਰ ਸੀ ਅੱਜ। ਰਾਤ ਨੂੰ ਹੁੰਦਾ ਤੀਹ ਬੱਤੀ ਅਠਾਈ ਤੱਕ ਰਹਿੰਦਾ ਕਮਰੇ ਦੇ ਵਿੱਚ। ਪਰ ਕਮਰੇ ਇਹਨਾਂ ਦੇ ਪਤਾ ਨਹੀਂ ਕਿਵੇਂ ਬਣੇ ਹੋਏ ਨੇ ਯਾਰ, ਬਈ ਗਰਮੀ ਨਹੀਂ ਲੱਗਦੀ। ਹੁਣ ਤੁਸੀਂ ਦੇਖੋ, ਇੱਥੇ ਮੇਰੇ ਕੋਲ ਆਹ ਪੱਖਾ ਲੱਗਿਆ ਹੋਇਆ ਇੱਕ ਬਸ, ਤੇ ਇੱਥੇ ਦੇਖੋ ਕੁਝ ਵੀ ਨਹੀਂ ਹੈਗਾ, ਪਰ ਫਿਰ ਵੀ ਕਮਰੇ 'ਚ ਮੌਸਮ ਠੀਕ ਆ। ਪਰ ਆਹ ਪਤਾ ਨਹੀਂ ਇਹਨਾਂ ਨੇ ਕਾਹਦਾ ਮੋਰਾ ਜਿਹਾ ਬਣਾਇਆ, ਇੱਥੋਂ ਵੀ ਹਵਾ ਆਉਂਦੀ ਆ, ਜਾਂ ਫਿਰ ਇਹ ਏਸੀ ਵਾਲੀ ਵੈਂਟੀਲੇਸ਼ਨ ਵਾਲਾ ਹਿਸਾਬ ਕਿਤਾਬ ਹੋਣਾ ਜਾਂ ਕੂਲਰ ਵਾਲਾ। ਹੁਣ ਇਹ ਇਹਨਾਂ ਨੇ ਕਿੱਥੋਂ ਪਾਇਆ ਹੋਇਆ, ਇਹਦਾ ਮੈਨੂੰ ਕੋਈ ਸਿਸਟਮ ਨਹੀਂ ਹੈਗਾ। ਫਿਲਹਾਲ ਇਹ ਵੀ ਬੰਦ ਆ, ਹਜੇ ਚੱਲ ਨਹੀਂ ਰਿਹਾ ਇਹ, ਸਿਰਫ ਪੱਖਾ ਚੱਲ ਰਿਹਾ। ਤੇ ਮੈਂ ਵੀ ਪੱਖੇ ਦੇ ਥੱਲੇ ਨਹੀਂ ਬੈਠਾ ਸੀ, ਸਾਈਡ ਤੇ ਬੈਠਾ ਸੀ। ਪਤਾ ਨਹੀਂ ਕਿਵੇਂ ਦੇ ਇਹਨਾਂ ਨੇ ਕਮਰੇ ਜਿਹੇ ਬਣਾਏ ਹੋਏ ਨੇ ਵੀ ਬਿਆਲੀ ਤਰਤਾਲੀ ਡਿਗਰੀ ਦੇ ਵਿੱਚ ਤਾਂ ਆਪਣਾ ਸਰੀਰ ਏਸੀ ਭਾਲਣ ਲੱਗ ਜਾਂਦਾ ਪੰਜਾਬ 'ਚ, ਇੱਥੇ ਚੱਲੀ ਜਾਂਦਾ ਕੰਮ। ਤੇ ਚਲੋ ਅੱਜ ਮੈਂ ਸਾਰੇ ਦਿਨ 'ਚ ਮੈਨੂੰ ਲੱਗਦਾ ਵੀ ਤਿੰਨ ਘੰਟੇ ਘੁੰਮਿਆ, ਉਹ ਤਿੰਨ ਘੰਟੇ ਦੇ ਵਿੱਚੋਂ ਤਿੰਨ ਵਾਰੀ ਮੈਂ ਜੂਸ ਪੀ ਲਿਆ। ਤੇ ਰੋਟੀ ਜਿਹੜੀ ਮੈਂ ਇਹਨਾਂ ਨੂੰ ਕਹਿ ਰੱਖੀ ਆ ਬਿਰਿਆਨੀ, ਮੈਨੂੰ ਇਹ ਮੰਗਾ ਦਿੰਦੇ ਹੁੰਦੇ ਨੇ। ਇੱਕ ਹੋਟਲ ਮੈਂ ਲੱਭਿਆ ਹੋਇਆ ਇੱਥੇ, ਉਹ ਵੈਜ ਖਾਣਾ ਬਣਾਉਂਦਾ, ਤੇ ਉੱਥੋਂ ਇਹ ਮੈਨੂੰ ਬਿਰਿਆਨੀ ਮੰਗਾ ਦਿੰਦੇ। ਤਿੰਨ ਦਿਨ ਹੋ ਗਏ ਬਿਰਿਆਨੀ ਖਾਂਦੇ ਨੂੰ। ਚਲੋ ਇਹੀ ਅੱਜ ਦੀ ਵੀਡੀਓ ਦੇ ਵਿੱਚ। ਕੱਲ੍ਹ ਨੂੰ ਤੁਹਾਨੂੰ ਹੋਰ ਇੱਕ ਨਵੀਂ ਥਾਂ ਤੇ ਲੈ ਕੇ ਚੱਲਾਂਗੇ, ਘੈਂਟ ਥਾਂ, ਹਿਸਟੋਰੀਕਲ ਥਾਂ। ਤੇ ਸਫ਼ਰ ਵੀ ਕੱਲ੍ਹ ਨੂੰ ਸ਼ਾਇਦ ਥੋੜ੍ਹਾ ਲੰਬਾ ਹੋ ਸਕਦਾ। ਮੈਂ ਪੁੱਛਣ ਜਾਂਦਾ ਜੇ ਰਾਤ ਨੂੰ ਸਫ਼ਰ ਕਰਨਾ ਪਿਆ। ਜੇ ਮੈਂ ਹੁਣ ਦੀ ਗੱਲ ਕਰਾਂ ਨਾ ਤਾਂ ਸਵਾ ਅੱਠ ਹੋ ਗਏ, ਤਾਂ ਇੰਡੀਆ ਦੇ ਵਿੱਚ ਸਵਾ ਨੌ ਹੋਏ ਹੋਣਗੇ, ਘੰਟਾ ਪਿੱਛੇ ਆ ਇਹ। ਤੇ ਜੇ ਮੈਂ ਹੁਣ ਰਾਤ ਨੂੰ ਥੱਲੇ ਮੈਂ ਪੁੱਛਣ ਜਾਂਦਾ ਵੀ ਰਾਤ ਨੂੰ ਜੇ ਕੋਈ ਗੱਡੀ ਜਾਂ ਕੋਈ ਬੱਸ ਚੱਲਦੀ ਆ ਤਾਂ ਆਪਾਂ ਰਾਤ ਨੂੰ ਸਫ਼ਰ ਕਰ ਲਾਂਗੇ, ਸੌਣਾ ਹੀ ਹੁੰਦਾ ਤੇ ਆਪਣਾ ਟਾਈਮ ਬਚ ਜੂਗਾ। ਨਹੀਂ ਫਿਰ ਸਵੇਰੇ ਉੱਠ ਕੇ ਜਾਵਾਂਗੇ, ਸਵੇਰੇ ਉੱਠ ਕੇ ਲੇਟ ਫੇਟ ਹੋ ਗਏ, ਸਾਰਾ ਦਿਨ ਫਿਰ ਸਫ਼ਰ 'ਚ ਲੰਘ ਜੂ। ਹੁਣ ਰਾਤ ਦਾ ਸਫ਼ਰ ਕਰਕੇ ਉੱਥੇ ਪਹੁੰਚ ਜਾਂਗੇ, ਦਿਨੇ ਆਪਾਂ ਘੁੰਮ ਲਾਂਗੇ। ਤਾਂ ਹੁਣ ਮੈਂ ਥੱਲੇ ਪੁੱਛ ਕੇ ਆਉਣਾ ਜੇ ਕੋਈ ਬੱਸ ਜਾਂ ਕੋਈ ਟੈਕਸੀ ਰਾਤ ਨੂੰ ਜਾਂਦੀ ਹੋਈ ਤਾਂ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਫਗਾਨਿਸਤਾਨ ਦਾ ਟੂਰ, ਹਜੇ ਹੋਰ ਵੀ ਵੀਡੀਓ ਤੁਹਾਡੇ ਕੋਲ ਆਉਣਗੀਆਂ। ਖਾਸਾ ਲੰਬਾ ਟੂਰ ਹੋ ਗਿਆ ਮੈਨੂੰ ਲੱਗਦਾ ਇਹ, ਪਰ ਘੈਂਟ ਚੀਜ਼ਾਂ ਸੀ ਦੇਖਣ ਵਾਲੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।